ਦੋਰਾਹਾ ਸਿਟੀ ਹੈਡਲਾਈਨ ਤੇ ਆ ਜਿਹੜਾ ਬੈਲਟ ਪੇਪਰ ਹੈ, ਇਹਨਾਂ ਨੇ ਛਪਾ ਕੇ ਸਾਰਿਆਂ ਨੂੰ ਜਾਲੀ ਵੋਟਾਂ ਪਾਉਣ ਨੂੰ, ਫਾਲਤੂ ਵੋਟਾਂ ਪਾਉਣ ਨੂੰ ਦਿੱਤੇ ਹੈ। ਲੜੀ ਨੰਬਰ ਲੁਕੋ ਲਿਆ। ਜਿਹੜੇ ਆਪਣੇ ਆਪ ਨੂੰ ਇਨਕਲਾਬੀ ਦੱਸਦੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜਾ ਇਹਨਾਂ ਨੇ WhatsApp ਪਰ ਪਾ ਕੇ ਵੀ ਦੱਸਿਆ, ਇਹਨਾਂ ਦਾ ਕੈਂਡੀਡੇਟ ਹੈ ਦੁਰਾਹਾ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਕੱਦੋਂ ਜ਼ੋਨ ਹੈ, ਅਵਿਨਾਸ਼ਪ੍ਰੀਤ ਦਾ ਲੜਕਾ ਅਭੈ ਸਿੰਘ ਖੜਾ ਹੈ ਤੇ ਆਹ ਦਿਖਾਇਆ ਕਿ ਆਹ ਤੁਹਾਨੂੰ ਭੇਜ ਰਹੇ ਹਾਂ ਬੈਲਟ ਪੇਪਰ ਤੇ ਤੁਸੀਂ ਇਹ ਪਾਉਣੇ ਹੈ। ਬਿਲਕੁਲ ਕਲੀਅਰ ਹੋ ਗਈ, ਬਿੱਲੀ ਹੈ ਜਿਹੜੀ ਥੈਲੇ ਤੇ ਬਾਹਰ ਆ ਗਈ। ਹਰ ਗੱਲ ਸਪਸ਼ਟ ਹੋ ਗਈ ਕਿ ਸਰਕਾਰ ਨੇ 10% ਫਾਲਤੂ ਬੈਲਟ ਪੇਪਰ ਛਪਾਏ ਔਰ ਉਹਨਾਂ ਨੂੰ ਅੱਜ ਹਰ ਤਰੀਕੇ ਦੇ ਨਾਲ ਪੇਟੀਆਂ ਵਿੱਚ ਪਾਉਣ ਦੀ ਕੋਸ਼ਿਸ਼ ਹੈ। BLO 2 ਦੀ ਡਿਊਟੀ ਲੱਗੀ ਵੀ ਹੈ, ਇਹਨਾਂ ਦੇ ਕੈਂਡੀਡੇਟ ਹੈ, ਇਹਨਾਂ ਦੇ ਹਲਕਾ ਇੰਚਾਰਜ ਹੈ ਜਿਹੜੇ ਇਹ ਕੰਮ ਦੇ ਵਿੱਚ ਲੱਗੇ ਹੋਏ। ਮੁੱਖ ਮੰਤਰੀ ਕੱਲ ਕਹਿ ਰਹੇ ਸੀ ਕਿ ਜੀ ਇਹ ਤਾਂ ਹਾਰ ਗਏ ਹੈ, ਬੁਖਲਾ ਗਏ ਹੈ, ਤੇ ਫਿਰ ਆਹ ਕਿਆ ਚੀਜ਼ਾਂ ਬਈ? ਤੁਹਾਡੇ ਕੈਂਡੀਡੇਟ ਇਹਨੂੰ ਆਪਣੇ WhatsApp ਰਾਹੀਂ ਦੱਸ ਰਹੇ ਸਾਰਿਆਂ ਨੂੰ, ਇੱਕ ਵਾਰ ਨਹੀਂ, ਉਹਨੇ ਸਵੇਰੇ ਤੱਕ ਅੱਜ ਇਹ ਰੱਟ ਲਾਈ ਰੱਖੀ ਹੈ। ਹੁਣ ਸਭ ਤੋਂ ਬੜਾ ਖਤਰਾ ਅਗਲੇ 2 ਦਿਨ ਇਹਨਾਂ ਦਾ ਜਿਹੜੀਆਂ ਸੰਦੂਖੜੀਆਂ ਇਹਨਾਂ ਕੋਲ ਹੈ ਤੇ ਗਿਣਤੀ ਵੇਲੇ ਇਹਨਾਂ ਨੇ ਪੂਰਾ ਜ਼ੋਰ ਲਾਇਆ ਵਾ, DC, SDM, ਤਹਿਸੀਲਦਾਰ ਤੇ ਗਿਣਤੀ ਜਿਨ੍ਹਾਂ ਨੇ ਕਰਨੀ ਹੈ, ਇੱਕੋ ਜਗ੍ਹਾ ਗਿਣਤੀ ਕਰਨੀ ਹੈ ਇੱਕ ਬਲਾਕ ਦੀ, ਉੱਥੇ ਕੁਝ ਬੰਦੇ ਪੱਕੇ ਇਹਨਾਂ ਨੇ ਆਪਣੇ ਲਗਾ ਦੇਣੇ ਕਿ ਤੁਸੀਂ ਡਿਕਲੇਅਰ ਕਰਨਾ ਕਿ ਇਹਨਾਂ ਚੀਜ਼ਾਂ ਤੇ ਬਾਜ ਆ ਜਾਓ। ਜਿਹਨੇ ਗਿਣਤੀ ਗਲਤ ਕੀਤੀ ਉਹ ਜ਼ਿੰਮੇਵਾਰ ਹੋਏਗਾ ਇਸ ਸ਼ੜਯੰਤਰ ਦੇ ਵਿੱਚ, ਜਿਹੜਾ ਕਿ ਆਉਣ ਵਾਲੀਆਂ ਸਰਕਾਰਾਂ 'ਚ ਸ਼ੜਯੰਤਰ ਇਹ ਖੁੱਲਣਗੇ ਤੇ ਇਹ ਜਿਹੜੇ ਬੈਲਟ ਪੇਪਰ ਹੈ ਇਹ ਘੋਖੇ ਜਾਣਗੇ ਆਉਣ ਵਾਲੀਆਂ ਸਰਕਾਰਾਂ 'ਚ। ਤੁਹਾਡਾ ਸਿਸੋਦੀਆ ਜੀ ਜਿਹੜਾ ਕਹਿ ਰਹੇ ਨਾ ਕਿ ਹਰ ਹੀਲਾ ਅਪਣਾ ਕੇ ਹਰ ਤਰੀਕੇ ਦੇ ਨਾਲ ਅਸੀਂ ਇਲੈਕਸ਼ਨ ਲੁੱਟਣਾ, ਮੈਂ ਉਹਨਾਂ ਤੁਹਾਡੇ ਘੁਟਾਲਿਆਂ ਨੂੰ, ਉਹਨਾਂ ਤੁਹਾਡੇ ਸ਼ੜਯੰਤਰਾਂ ਨੂੰ ਉਜਾਗਰ ਕਰ ਰਿਹਾ। ਅਸੀਂ ਲੜਨੇ ਵਾਲੇ ਆ, ਲੜਾਂਗੇ। ਪਾਰਟੀਆਂ ਸਾਡੀਆਂ, ਪੰਜਾਬ ਸਾਡਾ ਕਦੇ ਵੀ ਯਾਰ ਅਬਦਾਲੀਆਂ ਤੋਂ ਨਹੀਂ ਹਾਰਿਆ, ਅਬਦਾਲੀਆਂ ਤੋਂ ਨਹੀਂ ਝੁਕੇ ਅਸੀਂ, ਤਾਂ ਪੰਜਾਬ ਤੁਹਾਡੇ ਦਿੱਲੀ ਵਾਲਿਆਂ ਮੂਹਰੇ ਤੇ ਤੁਹਾਡੇ ਮੂਹਰੇ ਕਿਵੇਂ ਗੋਡੇ ਟੇਕੇਗਾ? ਪੰਜਾਬ ਲੜੇਗਾ, ਸੰਘਰਸ਼ ਕਰੇਗਾ ਤੇ ਇਸ ਸੰਘਰਸ਼ ਚੋਂ ਉੱਭਰੇਗਾ ਤੇ ਅਸੀਂ ਤੁਹਾਨੂੰ ਭਜਾਵਾਂਗੇ।